Guru Nanak De Pyare ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਕਿਰਪਾ ਕਰੇ ਸਭਨਾਂ ਤੇ, ਸਭ ਨੂੰ ਸੁਮੱਤ ਬੁੱਧੀ ਬਖਸ਼ਣ, ਨਾਮ ਦੀਆਂ ਦਾਤਾਂ ਬਖਸ਼ਣ, ਆਪਣੇ ਚਰਨਾਂ ਨਾਲ ਜੋੜੀ ਰੱਖਣ। ਤਾਂ ਸਾਧ ਸੰਗਤ ਜੀਓ, ਅੱਜ ਆਪਾਂ ਜੋ ਵਿਚਾਰ ਕਰਾਂਗੇ, ਅੱਜ ਆਪਣੀ ਵਿਚਾਰ ਰਹੇਗੀ ਜੋ ਆਪਾਂ ਗੁਰਦੁਆਰੇ ਜਾਂਦੇ ਹਾਂ ਜਾਂ ਕਿਤੋਂ ਹੋਰ ਜੋ ਆਪਾਂ ਪ੍ਰਸ਼ਾਦ ਖਾਂਦੇ ਹਾਂ, ਉਸ ਬਾਰੇ ਆਪਣੀ ਜੋ ਅੱਜ ਦੀ ਵਿਚਾਰ ਰਹੇਗੀ। ਤਾਂ ਪਿਆਰੀ ਸਾਧ ਸੰਗਤ ਜੀਓ, ਇਕਾਗਰ ਮਨ ਹੋ ਕੇ ਵਿਚਾਰ ਸੁਣਨੀ ਹੈ। ਸਾਧ ਸੰਗਤ ਜੀਓ, ਆਪਾਂ ਗੁਰਦੁਆਰੇ ਜਾਂਦੇ ਹਾਂ ਮੱਥਾ ਟੇਕਣ, ਹੋਰ ਕਿਤੇ ਜਾਂਦੇ ਹਾਂ ਜਿੱਥੇ ਵੀ, ਤਾਂ ਆਪਾਂ ਪ੍ਰਸ਼ਾਦ ਜ਼ਰੂਰ ਖਾਂਦੇ ਹੁੰਦੇ ਹਾਂ। ਇਸ ਬਾਰੇ ਆਪਾਂ ਵਿਚਾਰ ਕਰਨੀ ਹੈ। ਇੱਕ ਦਿਨ ਮਨ ਵਿੱਚ ਖਿਆਲ ਆਇਆ, ਕਿਉਂਕਿ ਕੁਝ ਸੰਤ ਮਹਾਂਪੁਰਸ਼ ਸਨ ਜਿਨ੍ਹਾਂ ਨੇ ਜਾਗਰੂਕ ਕੀਤਾ, ਦੱਸਿਆ ਇਸ ਬਾਰੇ ਕਿ ਇਹ ਚੀਜ਼ ਜੋ ਪ੍ਰਸ਼ਾਦ ਆਪਾਂ ਲੈ ਕੇ ਖਾਂਦੇ ਹਾਂ, ਇਹ ਕਿੰਨਾ ਆਪਣੇ ਲਈ ਖਤਰਨਾਕ ਹੈ। ਇਹ ਇਸ ਬਾਰੇ ਆਪਾਂ ਜੋ ਗੱਲ ਕਰਦੇ ਹਾਂ ਅੱਜ ਆਪਾਂ। ਸਾਧ ਸੰਗਤ ਜੋ ਕਾਰ ਸੇਵਾ ਵਾਲੇ ਸੰਤ ਹੋਏ ਸਨ, ਤਾਂ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ। ਇੱਕ ਦਿਨ ਗੁਰਦੁਆਰਾ ਸਾਹਿਬ ਸੇਵਾ ਚੱਲ ਰਹੀ ਸੀ ਅਤੇ ਹਰ ਰੋਜ਼ ਸੇਵਾ ਜਾਂਦੀ ਹੁੰਦੀ ਸੀ ਵਾਰ ਦੇ ਹਿਸਾਬ ਨਾਲ। ਕਈਆਂ ਦੇ ਪਿੰਡੋਂ ਜਾਂਦੀ ਹੋਣੀ, ਜਿਨ੍ਹਾਂ ਨੂੰ ਜੋ ਕਾਰ ਸੇਵਾ ਬਾਬਾ ਜੀ ਹਰਾਂ ਨਾਲ ਜਾਂਦੇ ਹਨ ਉਹਨਾਂ ਨੂੰ ਪਤਾ ਹੋਣਾ। ਤਾਂ ਕਾਰ ਸੇਵਾ ਤਰਨ ਤਾਰਨ ਸਾਹਿਬ ਵਾਲੇ ਮਹਾਂਪੁਰਖ ਜੋ ਇੱਥੇ ਡੇਰਾ ਹੈ ਉਹਨਾਂ ਦਾ ਸ਼ਾਹਬਾਦ ਮਾਰਕੰਡਾ, ਤਾਂ ਉਹ ਸੰਤ ਸਨ ਬਾਬਾ ਹਰਬੰਸ ਸਿੰਘ ਜੀ, ਬਾਬਾ ਵੀਰ ਜੀ ਕਹਿ ਕੇ ਉਹਨਾਂ ਨੂੰ ਸੰਗਤ ਪਿਆਰ ਨਾਲ ਬੁਲਾਉਂਦੀ ਸੀ। ਬੜੀ ਚੜ੍ਹਦੀ ਕਲਾ ਵਾਲੇ ਰੂਹ ਸਨ, ਬੜੀ ਕਿਰਪਾ ਸੀ, ਸਭਨਾਂ ਨਾਲ ਪਿਆਰ ਨਾਲ ਬੋਲਦੇ ਸੀ। ਤਾਂ ਇੱਕ ਦਿਨ ਸੇਵਾ ਚੱਲ ਰਹੀ ਸੀ ਅਤੇ ਕੁਝ ਜੋ ਮਿੱਤਰ ਜੋ ਲਾ ਲਓ, ਸੰਗਤ ਲਾ ਲਓ, ਮੁੰਡੇ ਸਨ ਜੋ, ਤਾਂ ਦੁਪਹਿਰ ਦਾ ਟਾਈਮ ਹੋਇਆ ਸੀ ਅਤੇ ਪੰਜ ਛੇ ਮੁੰਡੇ ਅਸੀਂ ਬੈਠੇ ਸੀ ਅਤੇ ਉੱਧਰ ਹੀ ਨਾ ਸ਼ਹਿਰ ਦੇ ਵਿੱਚ ਗੁਰਦੁਆਰਾ ਹੈ, ਅੰਬਾਲੇ ਸ਼ਹਿਰ ਦੇ ਵਿੱਚ ਹੈ। ਅਤੇ ਉੱਥੇ ਆਪਣਾ ਹਰ ਰੋਜ਼ ਹੀ ਨਾ ਜੋ ਸੰਗਤ ਆਪਣਾ ਹੁੰਦੀ ਹੈ ਆਸ ਪਾਸ ਦੀ, ਜੋ ਵੀ ਉੱਥੇ ਸਿੱਖ ਸਨ ਆਪਣੇ, ਹੋਰ ਸੰਗਤ ਜੋ ਵੀ ਸੀ, ਉਹ ਕੋਈ ਨਾ ਕੋਈ ਨਾ ਪ੍ਰਸ਼ਾਦ ਲੈ ਕੇ ਅਤੇ ਆਪਣਾ ਆਉਂਦੇ ਹੁੰਦੇ ਸੀ ਉੱਥੇ ਸੰਗਤ ਵਾਸਤੇ। ਗੁਰਦੁਆਰਾ ਸਾਹਿਬ ਹਰ ਰੋਜ਼ ਕੁਛ ਨਾ ਕੁਛ ਲੈ ਕੇ ਆਉਂਦੀ ਸੀ, ਸਮੋਸੇ ਲੈ ਆਇਆ ਕੋਈ, ਕੁਛ ਲੈ ਆਇਆ। ਤਾਂ ਜੋ ਸੰਗਤ ਸੀ ਉਹ ਲੈ ਕੇ ਖਾਂਦੀ ਸੀ। ਅਤੇ ਇੱਕ ਦਿਨ ਕੀ ਹੋਇਆ, ਅਸੀਂ ਬੈਠੇ ਅਤੇ ਸਮੋਸੇ ਆਏ ਸਨ ਉਦੋਂ। ਤਾਂ ਅਸੀਂ ਅੰਦਰੋਂ ਸਮੋਸੇ ਇੱਕ ਇੱਕ, ਕਿਸੇ ਨੇ ਇੱਕ ਇੱਕ ਖਾਧਾ, ਕਿਸੇ ਨੇ ਦੋ ਦੋ ਖਾਧਾ ਅਤੇ ਆ ਕੇ ਬਾਹਰ ਬੈਠੇ ਹੋਏ ਸਨ ਅਤੇ ਸਾਹਮਣੇ ਮਹਾਂਪੁਰਖ ਬੈਠੇ ਹੋਏ ਸਨ ਬਾਬਾ ਜੀ, ਉਹ ਥੋੜ੍ਹੀ ਦੂਰ ਹੀ ਬੈਠੇ ਸਨ। ਅਤੇ ਅਸੀਂ ਆਪਸ 'ਚ ਗੱਲਾਂ ਕਰ ਰਹੇ ਸੀ ਵੀ ਤੂੰ ਕਿੰਨੇ ਖਾ ਕੇ ਆਇਆ, ਅਤੇ ਕੋਈ ਫਲਾਣੇ ਨੂੰ ਆਖੇ ਭਾਈ ਤੂੰ ਕਿੰਨੇ ਖਾਧੇ, ਕੋਈ ਆਖੇ ਦੋ ਖਾਧੇ ਜੀ, ਕੋਈ ਆਖੇ ਚਾਰ ਖਾਧੇ। ਤਾਂ ਇੱਦਾਂ ਇੱਦਾਂ ਕਰਕੇ ਅਸੀਂ ਆਪਸ 'ਚ ਲੱਗੇ ਸੀ ਗੱਲਾਂ ਕਰਨ, ਤੋਂ ਉੱਧਰੋਂ ਮਹਾਂਪੁਰਖਾਂ ਨੇ ਸੁਣ ਲਿਆ ਅਤੇ ਉਹਨਾਂ ਸਾਨੂੰ ਕੋਲ ਆ ਕੇ ਸਾਨੂੰ ਆਵਾਜ਼ ਮਾਰੀ ਵੀ ਇੱਧਰ ਆਓ। ਇੱਕ ਵਾਰੀ ਤਾਂ ਅਸੀਂ ਥੋੜ੍ਹਾ ਹੈਰਾਨ ਜਿਹੇ ਹੋਏ ਵੀ ਸੰਤਾਂ ਨੇ ਇੱਕੋ ਦਮ ਆਵਾਜ਼ ਲਗਾਈ, ਪਤਾ ਨਹੀਂ ਕੀ ਗੱਲ ਹੈ। ਤਾਂ ਉਹਨਾਂ ਫਿਰ ਆਵਾਜ਼ ਲਗਾਈ ਵੀ ਸਾਰੇ ਜਣੇ ਉਰੇ ਆਓ। ਤਾਂ ਅਸੀਂ ਸਾਰੇ ਜਣੇ ਗਏ ਅਤੇ ਬਾਬਾ ਜੀ ਬੋਲੇ ਆਪਣਾ, ਕਹਿਣ ਲੱਗੇ ਮੈਨੂੰ ਕਿ ਇਹ ਜੋ ਤੁਸੀਂ ਪ੍ਰਸ਼ਾਦ ਖਾ ਰਹੇ ਹੋ, ਇਹ ਲੁੱਟ ਰਹੇ ਨੇ ਤੁਹਾਨੂੰ, ਇਹ ਜੋ ਤੁਹਾਡੀ ਸੇਵਾ ਹੈ ਇਹ ਸਾਰੀ ਲੁੱਟ ਰਹੇ ਨੇ, ਵੀ ਇਹਨਾਂ ਤੋਂ ਬਚੋ, ਇਹ ਜੋ ਨੇ ਵੀ ਇਹ ਚੋਰ ਨੇ। ਵੀ ਕਹਿਣ ਦਾ ਭਾਵ ਉਹਨਾਂ ਦਾ ਇਹ ਸੀ ਕਿ ਆਪਾਂ ਤਾਂ ਆਪਣੇ ਹੱਥੀਂ ਸੇਵਾ ਕੀਤੀ, ਰੋਜ਼ ਸੇਵਾ 'ਤੇ ਜਾਂਦੇ ਹਾਂ, ਤਾਂ ਜੋ ਇਹ ਉਹ ਪ੍ਰਸ਼ਾਦ ਲਿਆ ਕੇ ਆਪਣੇ ਸੰਗਤ ਨੂੰ ਦਿੰਦੇ, ਆਪਾਂ ਜੇ ਮੰਨ ਲਓ ਸੇਵਾ ਕੀਤੀ ਅਤੇ ਆਪਾਂ ਉਹਨਾਂ ਦਾ ਲਿਆਂਦਾ ਪ੍ਰਸ਼ਾਦ ਅਤੇ ਆਪਾਂ ਖਾ ਲਿਆ, ਤਾਂ ਸੇਵਾ ਤਾਂ ਉਹਨਾਂ ਨੂੰ ਵੀ ਮਿਲ ਗਈ, ਕਿਉਂਕਿ ਉਹਨਾਂ ਪ੍ਰਸ਼ਾਦ ਲਿਆਂਦਾ, ਜਾ ਕੇ ਸੰਗਤ 'ਚ ਵਰਤਾਇਆ, ਤਾਂ ਉਹਨਾਂ ਨੇ ਵੀ ਸੇਵਾ ਲੁੱਟ ਲਈ, ਮੌਕਾ ਮਿਲ ਗਿਆ ਉਹਨਾਂ ਨੂੰ ਵੀ ਸੇਵਾ ਲੈਣ ਦਾ। ਤਾਂ ਉਹਨਾਂ ਦਾ ਭਾਵ ਇਹ ਸੀ ਕਿ ਆਪਾਂ ਜਿੱਥੇ ਜਾਂਦੇ ਹਾਂ ਆਸਿਓਂ ਪਾਸਿਓਂ ਪ੍ਰਸ਼ਾਦ ਨਾ ਲਈਏ ਕਰੀਏ, ਕਿਉਂਕਿ ਉਹ ਤਾਂ ਉਹਦਾ ਦਾਨ ਕਰਨ ਆਉਂਦੇ ਹਨ ਅਤੇ ਜਿਹੜੀ ਆਪਾਂ ਸੇਵਾ ਕਰਦੇ ਹਾਂ ਉਹ ਵਿੱਚੋਂ ਲੁੱਟ ਲੈਂਦੇ ਨੇ। ਤਾਂ ਇਸ ਤਰ੍ਹਾਂ ਉਹਨਾਂ ਸਾਨੂੰ ਸਮਝਾਇਆ ਕਿ ਇਸ ਤਰ੍ਹਾਂ ਪ੍ਰਸ਼ਾਦ ਨਹੀਂ ਲੈਣਾ ਕਰਨਾ, ਥੋੜ੍ਹਾ ਸੰਭਲਿਆ ਕਰੋ, ਵੀ ਇਹ ਜੋ ਹਨ ਆਪਣੀ ਜੋ ਸੇਵਾ ਹੈ ਉਹ ਲੁੱਟ ਲੈਂਦੇ ਨੇ।
ਤਾਂ ਉਸ ਤੋਂ ਬਾਅਦ ਕਿਰਪਾ ਹੋਈ ਅਤੇ ਬਹੁਤ ਫਰਕ ਪਾਇਆ। ਚਲੋ ਪ੍ਰਸ਼ਾਦ ਤਾਂ ਆਪਾਂ ਲੈ ਲੈਂਦੇ ਹੁੰਦੇ ਹਾਂ, ਕਦੀ ਕੁਛ ਮਿਲਿਆ, ਪਰ ਉਸ ਤੋਂ ਬਾਅਦ ਕਾਫੀ ਪਰਹੇਜ਼ ਕੀਤਾ ਵੀ ਆਸੇ ਪਾਸਿਓਂ ਪ੍ਰਸ਼ਾਦ ਨਾ ਲਿਆ ਜਾਏ। ਤਾਂ ਸਾਧ ਸੰਗਤ ਜੀ, ਕਿਰਪਾ ਕਰਿਆ ਕਰੋ ਕਿ ਜੋ ਪ੍ਰਸ਼ਾਦ ਆਪਾਂ ਲੈਂਦੇ ਹਾਂ ਉਹ ਗੁਰਦੁਆਰਾ ਦੀ ਹਜ਼ੂਰੀ ਅੰਦਰ ਹੀ ਆਪਾਂ ਲਈਏ। ਜਾਂ ਗੁਰਦੁਆਰੇ ਅੰਦਰ ਤਾਂ ਆਪਾਂ ਨੂੰ ਦੇਗ ਦਾ ਪ੍ਰਸ਼ਾਦ ਮਿਲਦਾ ਹੈ, ਜਾਂ ਗੁਰਦੁਆਰੇ ਦੇ ਅੰਦਰੋਂ ਹੀ ਆਪਾਂ ਪ੍ਰਸ਼ਾਦ ਲਈਏ। ਤਾਂ ਹੋਰ ਜੋ ਪ੍ਰਸ਼ਾਦ ਹੁੰਦਾ ਉਸ ਤੋਂ ਆਪਾਂ ਥੋੜ੍ਹਾ ਜਿਹਾ ਪਰਹੇਜ਼ ਕਰੀਏ, ਥੋੜ੍ਹਾ ਜਿਹਾ ਆਪਾਂ ਨਾ ਲਈਏ ਕਰੀਏ। ਜਾਂ ਜੋ ਸੰਤ ਮਹਾਂਪੁਰਸ਼ ਦਿੰਦੇ ਹਨ ਉਹ ਆਪਾਂ ਕਦੀ ਲੈ ਲਿਆ ਪ੍ਰਸ਼ਾਦ। ਤਾਂ ਸਾਧ ਸੰਗਤ ਜੀ, ਅੱਜ ਦੇ ਵਿਚਾਰ ਸਨ। ਉਮੀਦ ਹੈ ਕਿ ਥੋੜ੍ਹਾ ਜਿਹਾ ਤੁਹਾਨੂੰ ਵੀ ਸਮਝ ਆਈ ਹੋਏਗੀ ਕਿ ਜੋ ਇਹ ਪ੍ਰਸ਼ਾਦ ਹੈ ਇਹ ਆਪਣੇ ਲਈ ਕਿੰਨਾ ਨੁਕਸਾਨਦਾਈ ਹੋ ਸਕਦਾ ਹੈ। ਕਿਉਂਕਿ ਆਪਾਂ ਮੰਨ ਲਓ ਜਿਸ ਕਿਤੇ ਸੇਵਾ ਕਰਦੇ ਹਾਂ, ਆਪਾਂ ਤਾਂ ਸੇਵਾ ਕਰਦੇ ਅਤੇ ਮਹਾਂਪੁਰਖ ਨੇ ਕਿਹਾ ਵੀ ਤੁਹਾਡੀ ਸੇਵਾ ਉਹ ਲੁੱਟ ਲੈ ਰਹੇ ਨੇ। ਅਤੇ ਮੰਨ ਲਓ ਜਿਹੜਾ ਕੋਈ ਬੰਦਾ ਨਹੀਂ ਸੇਵਾ ਕਰਦਾ ਅਤੇ ਉਹ ਆਪਾਂ ਜਾਂਦੇ ਹਾਂ ਕਿਤੇ ਵੀ ਅਤੇ ਪ੍ਰਸ਼ਾਦ ਲੈ ਕੇ ਖਾ ਲੈਂਦੇ ਹਾਂ, ਤਾਂ ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਇੱਧਰੋਂ ਤਾਂ ਸੇਵਾ ਕੀਤੀ ਅਤੇ ਉਹ ਕੱਟੀ ਗਈ, ਅਤੇ ਜੇ ਉਹਨੇ ਬਿਨਾਂ ਸੇਵਾ ਕੀਤੇ ਹੀ ਪ੍ਰਸ਼ਾਦ ਲੈ ਕੇ ਖਾ ਲਿਆ ਤਾਂ ਸਮਝੋ ਵੀ ਉਹਦਾ ਕੀ ਅਸਰ ਹੋਏਗਾ। ਤਾਂ ਸਾਧ ਸੰਗਤ ਜੀ, ਇਹ ਵਿਚਾਰ ਅੱਜ ਦੇ ਆਪਾਂ ਤੁਹਾਡੇ ਸਾਹਮਣੇ ਰੱਖੇ ਹਨ। ਬਹੁਤ ਚਿਰਾਂ ਤੋਂ ਮਨ 'ਚ ਸੀ ਕਿ ਸੰਗਤਾਂ ਸਾਹਮਣੇ ਇਹ ਵਿਚਾਰ ਰੱਖੇ ਜਾਣ ਤਾਂ ਕਿ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਏ, ਆਪਣੇ ਜੀਵਨ 'ਚ ਸੁਧਾਰ ਕੀਤਾ ਜਾਏ। ਤਾਂ ਸਾਧ ਸੰਗਤ ਜੀਓ, ਬਹੁਤ ਬਹੁਤ ਧੰਨਵਾਦ। ਇਹ ਜੀ ਵੀਡੀਓ ਥੋੜ੍ਹੀ ਜਿਹੀ ਆਪਾਂ ਲੇਟ ਹੋ ਗਏ ਸਨ, ਤਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਵੀਡੀਓ ਜਲਦੀ ਤੋਂ ਜਲਦੀ ਆਪਾਂ ਵਿਚਾਰ ਕਰੀਏ। ਤਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।